Bulla Ki Jaana Main Kaun, ਬੁੱਲ੍ਹੇ ਸ਼ਾਹ। ਇਹ ਸਾਡੀ ਸਾਹਿਤਮਾਲਾ ਪਾਠ ਪੁਸਤਕ ਵਿੱਚ ਬੁੱਲ੍ਹੇ ਸ਼ਾਹ ਦੀ ਕਾਫੀ ਸ਼ਾਮਲ ਹੈ, ਜਿਹਦਾ ਨਾਮ ਹੈ Bulla Ki Jaana Main Kaun। ਸੂਫੀ ਰਹੱਸਵਾਦੀ ਅਨੁਭਵ ਰਾਹੀਂ ਰੱਬ ਨਾਲ ਇੱਕਮਿਕਤਾ ਨੂੰ ਪ੍ਰਾਪਤ ਕਰਕੇ ਮਨੁੱਖ ਦੀ ਆਪਣੀ ਮੈਂ ਦੀ ਕਿਸੇ ਸਥਿਤੀ ਵਿੱਚ ਵੀ ਹੋਂਦ ਨਹੀਂ ਰਹਿੰਦੀ ਅਤੇ ਉਸ ਨੂੰ ਆਪਣੇ ਆਪ ਸਮੇਤ ਸਾਰਾ ਸੰਸਾਰ ਉਸ ਸੱਚੇ ਰੱਬ ਦਾ ਰੂਪ ਹੀ ਦਿਖਾਈ ਦਿੰਦਾ ਹੈ। ਸਧਾਰਨ ਭਾਸ਼ਾ ਦੇ ਵਿੱਚ, ਸਿੰਪਲ ਭਾਸ਼ਾ ਦੇ ਵਿੱਚ ਜੇ ਕਹਿਣਾ ਹੋਵੇ, ਬੁੱਲ੍ਹੇ ਸ਼ਾਹ ਕੀ ਕਹਿ ਰਿਹਾ ਵੀ ਸੂਫੀ ਰਹੱਸਵਾਦੀ ਤਰੀਕੇ ਨਾਲ, ਸੂਫੀ ਰਸਤੇ 'ਤੇ ਚੱਲਣ ਨਾਲ ਰੱਬ ਨਾਲ ਕੀ ਹੈ, ਇੱਕਮਿਕਤਾ ਮਿਲ ਜਾਂਦੀ ਹੈ, ਰੱਬ ਨਾਲ ਮਿਲਾਪ ਹੋ ਜਾਂਦਾ ਹੈ। ਬੰਦਾ ਜਿਹੜਾ ਜੀਵ ਹੈ ਉਹ ਰੱਬ ਨਾਲ ਮਿਲ ਜਾਂਦਾ ਹੈ ਤੇ ਜਦੋਂ ਰੱਬ ਨਾਲ ਮਿਲ ਜਾਂਦਾ ਹੈ ਤਾਂ ਉਹਦੀ ਜਿਹੜੀ ਮੈਂ ਆ ਉਹ ਪੂਰੀ ਤਰ੍ਹਾਂ ਨਾਲ ਮਰ ਜਾਂਦੀ ਹੈ, ਉਹਦੀ ਕੋਈ ਹੋਂਦ ਨਹੀਂ ਰਹਿੰਦੀ ਅਤੇ ਉਹਨੂੰ ਕੀ ਹੈ ਫਿਰ ਆਪਣੇ ਆਪ ਸਮੇਤ ਪੂਰਾ ਜਿਹੜਾ ਸੰਸਾਰ ਹੈ ਵਿੱਚ ਹੀ ਉਹ ਆਪਣੇ ਆਪ ਨੂੰ ਵੀ ਗਿਣ ਰਿਹਾ, ਪੂਰਾ ਸੰਸਾਰ ਉਹਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ ਅਤੇ ਸੱਚੇ ਰੱਬ ਦਾ ਰੂਪ ਦਿਖਾਈ ਦਿੰਦਾ, ਪੂਰਾ ਸੰਸਾਰ ਉਹਨੂੰ ਰੱਬ ਲੱਗਣ ਲੱਗ ਜਾਂਦਾ। ਜਦੋਂ ਸੂਫੀ ਰਸਤੇ 'ਤੇ ਚੱਲਣ ਨਾਲ ਉਹਨੂੰ ਰੱਬ ਮਿਲ ਜਾਂਦਾ ਤਾਂ ਫਿਰ ਉਹਨੂੰ ਪੂਰਾ ਸੰਸਾਰ ਕੀ ਹੈ, ਰੱਬ ਲੱਗਣ ਲੱਗ ਜਾਂਦਾ ਆਪਣੇ ਆਪ ਸਮੇਤ। ਤਾਂ ਉਹ ਸੰਸਾਰ ਦੇ ਵਿੱਚ ਉਹ ਖੁਦ ਵੀ ਹੈ ਨਾ, ਤਾਂ ਆਪਣੇ ਆਪ ਸਮੇਤ ਉਹਨੂੰ ਕੀ ਹੈ, ਪੂਰਾ ਸੰਸਾਰ ਰੱਬ ਲੱਗਣ ਲੱਗ ਜਾਂਦਾ ਹੈ।